ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ AIR INDIA ਦੇ ਹਾਲਾਤ ਨੇ ਜਿਹੜੇ ਇਸ ਕਦਰ ਬਣ ਚੁੱਕੇ ਨੇ ਕਿ ਜੋ ਅਹਿਮਦਾਬਾਦ ਦੇ ਵਿੱਚ ਪਲੇਨ ਕ੍ਰੈਸ਼ ਹੋਇਆ, ਉਸ ਹਾਦਸੇ ਨੂੰ ਹਜੇ ਕੋਈ ਵੀ ਨਹੀਂ ਭੁਲਾ ਸਕਿਆ। ਤਾਂ ਉਸ ਤੋਂ ਬਾਅਦ ਹੀ ਜਿਸ ਤਰੀਕੇ ਦੇ ਨਾਲ AIR INDIA ਦੇ ਵੱਲੋਂ ਲਗਾਤਾਰ ਜਹਾਜ਼ਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਸਾਰੀਆਂ ਗਾਈਡਲਾਈਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਪੰਦਰਾਂ ਪਰਸੈਂਟ ਤੱਕ ਉਡਾਨਾਂ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਤਾਂ ਬਿਲਕੁਲ ਇੱਕੀ ਜੂਨ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਇਹ ਜਿਹੜੀ ਕਟੌਤੀ ਕੀਤੀ ਗਈ ਹੈ, ਤਾਂ ਫਲਾਈਟਾਂ ਨੇ ਜਿਹੜੀਆਂ ਉਹਨਾਂ ਦੀ ਗਿਣਤੀ ਵੀ ਘਟਾ ਦਿੱਤੀ ਗਈ ਹੈ। ਯੂਰਪ ਤੋਂ ਲੈ ਕੇ ਮੈਲਬੌਰਨ ਦੀ ਗੱਲ ਕੀਤੀ ਜਾਵੇ, ਦਿੱਲੀ ਤੋਂ ਲੈ ਕੇ ਬੈਂਗਲੁਰੂ ਦੀ ਗੱਲ ਕੀਤੀ ਜਾਵੇ, ਕਿੰਨੇ ਸਾਰੇ ਇੰਟਰਨੈਸ਼ਨਲ ਫਲਾਈਟਸ ਨੇ ਜਿਹੜੀਆਂ ਮੁਕੰਮਲ ਤੌਰ ਤੇ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਜਿਸ ਤਰੀਕੇ ਦੇ ਨਾਲ ਇਹ ਹਾਦਸੇ ਹੋ ਰਹੇ ਨੇ, ਹਾਦਸਿਆਂ ਨੂੰ ਕੰਟਰੋਲ ਦੇ ਵਿੱਚ ਕਰਨ ਲਈ ਯਾਤਰੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ AIR INDIA ਦੇ ਵੱਲੋਂ ਵੱਡੇ ਫੈਸਲੇ ਲਏ ਗਏ ਨੇ। ਤਾਂ ਇੱਕ ਹੋਰ ਹਾਦਸਾ ਸਾਹਮਣੇ ਆਇਆ ਜਦੋਂ AIR INDIA ਦੀ ਫਲਾਈਟ ਨੂੰ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ, ਕਿਉਂਕਿ ਪੰਛੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਅੱਗ ਦੇ ਚੰਗਿਆੜੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਤਾਂ ਪਾਇਲਟ ਦੀ ਸੂਝ-ਬੂਝ ਦੇ ਸਦਕਾ ਇਹ ਹਾਦਸਾ ਜਿਹੜਾ ਹੋਣ ਤੋਂ ਬਚ ਜਾਂਦਾ ਹੈ, ਹਾਦਸਾਗ੍ਰਸਤ ਹੋਣ ਤੋਂ ਇਹ ਪਲੇਨ ਬਚ ਜਾਂਦਾ ਹੈ। ਹਾਂ, ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਸਕਰੀਨ ਤੇ। ਦਰਅਸਲ AIR INDIA ਦੀ ਫਲਾਈਟ ਪੰਛੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਅੱਗ ਦੇ ਚੰਗਿਆੜੇ ਨਿਕਲਣ ਲੱਗ ਜਾਂਦੇ ਨੇ। ਤਾਂ ਪਾਇਲਟ ਦੀ ਸੂਝ-ਬੂਝ ਉਸ ਵੇਲੇ ਕੰਮ ਆਉਂਦੀ ਹੈ, ਤਾਂ ਸੂਝ-ਬੂਝ ਦਿਖਾਉਂਦੇ ਹੋਏ ਉਹਨਾਂ ਨੇ ਐਮਰਜੈਂਸੀ ਲੈਂਡਿੰਗ ਕਰਵਾਈ ਹੈ। ਤਾਂ ਪੂਨੇ ਦੇ ਵਿੱਚ ਲੈਂਡਿੰਗ ਹੋਈ ਹੈ, ਤਾਂ ਜਾਂਚ ਹੈ ਜਿਹੜੀ ਉਹ ਹਜੇ ਤੱਕ ਜਾਰੀ ਹੈ। ਤੇ AIR INDIA ਦੀ ਉਡਾਨ A one two four seven zero ਦਰਅਸਲ ਇੱਕ ਪੰਛੀ ਦੇ ਨਾਲ ਟਕਰਾ ਗਈ। ਇਹ ਗੱਲ ਪੂਨੇ ਦੇ ਵਿੱਚ ਉਡਾਨ ਦੇ ਸੁਰੱਖਿਅਤ ਉਤਰਨ ਤੋਂ ਬਾਅਦ ਸਾਹਮਣੇ ਆਈ। ਇਸ ਸੰਬੰਧੀ AIR INDIA ਨੇ ਕਿਹਾ ਕਿ ਜੋ ਕਿ ਵੀਹ ਜੂਨ ਨੂੰ ਪੁਣੇ ਤੋਂ ਦਿੱਲੀ ਜਾਣ ਵਾਲੀ ਸੀ, ਪੰਛੀ ਦੇ ਟਕਰਾਉਣ ਦੇ ਕਾਰਨ ਉਸ ਨੂੰ ਰੱਦ ਕਰ ਦਿੱਤਾ ਗਿਆ ਤੇ ਆਉਣ ਵਾਲੀ ਉਡਾਨ ਦੇ ਪੁਣੇ ਦੇ ਵਿੱਚ ਸੁਰੱਖਿਅਤ ਉਤਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਤੇ ਜਹਾਜ਼ ਨੂੰ ਜਾਂਚ ਲਈ ਰੋਕ ਦਿੱਤਾ ਗਿਆ। ਯਾਤਰੀਆਂ ਨੂੰ ਦਿੱਲੀ ਲਿਜਾਣ ਲਈ ਵਿਕਲਪਿਕ ਪ੍ਰਬੰਧ ਕੀਤੇ ਜਾ ਰਹੇ ਨੇ। ਇਸ ਤੋਂ ਪਹਿਲਾਂ AIR INDIA ਨੇ ਕਿਹਾ ਸੀ ਕਿ ਇੱਕੀ ਜੂਨ ਤੋਂ ਪੰਦਰਾਂ ਜੁਲਾਈ ਦੇ ਵਿਚਕਾਰ ਸੋਲਾਂ ਅੰਤਰਰਾਸ਼ਟਰੀ ਹਵਾਈ ਰੂਟਾਂ ਦੀਆਂ ਉਡਾਨਾਂ ਘਟਾ ਦਿੱਤੀਆਂ ਗਈਆਂ ਨੇ। ਇਸ ਦੌਰਾਨ ਤਿੰਨ ਵਿਦੇਸ਼ੀ ਰੂਟਾਂ ਤੇ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਬਾਰਾਂ ਜੂਨ ਨੂੰ ਅਹਿਮਦਾਬਾਦ ਦੇ ਵਿੱਚ ਜਹਾਜ਼ ਹਾਦਸੇ ਤੋਂ ਬਾਅਦ ਏਅਰਲਾਈਨ ਨੇ ਕਿਹਾ ਸੀ ਕਿ ਇਸ ਫੈਸਲੇ ਦਾ ਉਦੇਸ਼ ਪ੍ਰੋਗਰਾਮ ਸਥਿਰਤਾ ਨੂੰ ਬਹਾਲ ਕਰਨਾ ਹੈ, ਨਾਲ ਹੀ ਯਾਤਰੀਆਂ ਨੂੰ ਹੋਣ ਵਾਲੀ ਅਸੁਵਿਧਾ ਨੂੰ ਘਟਾਉਣਾ ਵੀ। ਤਾਂ ਬਿਲਕੁਲ ਚਾਰ ਅੰਤਰਰਾਸ਼ਟਰੀ ਤੇ ਚਾਰ ਘਰੇਲੂ ਉਡਾਨਾਂ ਮੁਕੰਮਲ ਤੌਰ ਤੇ ਰੱਦ ਕਰ ਦਿੱਤੀਆਂ ਗਈਆਂ, ਯਾਨੀ ਕਿ AIR INDIA ਨੇ ਟੋਟਲ ਅੱਠ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਹਵਾਬਾਜ਼ ਕੰਪਨੀ ਨੇ ਉਡਾਨਾਂ ਰੱਦ ਕਰਨ ਲਈ ਰੱਖ ਰਖਾਅ ਤੇ ਸੰਚਾਲਨ ਕਾਰਨਾਂ ਦਾ ਹਵਾਲਾ ਦਿੱਤਾ। ਇਸ ਸਬੰਧ ਦੇ ਵਿੱਚ ਇੱਕ ਅਧਿਕਾਰਿਤ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਯਾਤਰੀਆਂ ਨੂੰ ਕੋਈ ਵੀ ਅਸੁਵਿਧਾ ਲਈ ਅਫਸੋਸ ਹੈ ਤੇ ਜ਼ਮੀਨ ਤੇ ਸਾਡੇ ਸਾਥੀ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀਆਂ ਮੰਜ਼ਲਾਂ ਤੇ ਉਡਾਨ ਭਰਨ ਲਈ ਵਿਕਲਪਿਕ ਪ੍ਰਬੰਧ ਕਰ ਰਹੇ ਨੇ ਤੇ ਯਾਤਰੀਆਂ ਨੂੰ ਰੱਦ ਕਰਨ ਪੂਰੀ ਰਿਫੰਡ ਜਾਂ ਮੁੜ ਸ਼ੈਡਿਊਲਿੰਗ ਦੀ ਪੇਸ਼ਕਸ਼ ਜਿਹੜੀ ਕੀਤੀ ਜਾਏਗੀ। ਤਾਂ ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ।
ਅ, ਕਿ ਕਿਹੜੀਆਂ-ਕਿਹੜੀਆਂ ਫਲਾਈਟਾਂ ਜਿਹੜੀਆਂ ਰੱਦ ਹੋਈਆਂ ਨੇ। ਅ, ਦੁਬਈ ਤੋਂ ਚੇਨਈ ਜਾਣ ਵਾਲੀ ਫਲਾਈਟ, ਦਿੱਲੀ ਤੋਂ ਮੈਲਬੌਰਨ, ਮੈਲਬੌਰਨ ਤੋਂ ਦਿੱਲੀ, ਦੁਬਈ ਤੋਂ ਹੈਦਰਾਬਾਦ, ਪੁਣੇ ਤੋਂ ਦਿੱਲੀ, ਅਹਿਮਦਾਬਾਦ ਤੋਂ ਦਿੱਲੀ, ਹੈਦਰਾਬਾਦ ਤੋਂ ਮੁੰਬਈ ਤੇ ਚੇਨਈ ਤੋਂ ਮੁੰਬਈ। ਤੇ ਇਸ ਤੋਂ ਪਹਿਲਾਂ ਏਅਰਲਾਈਨ ਨੇ ਵੀ ਕਿਹਾ ਸੀ ਕਿ ਚੌੜੇ ਜਹਾਜ਼ਾਂ ਦੇ ਨਾਲ ਚੱਲਣ ਵਾਲੀਆਂ ਉਡਾਨਾਂ ਨੂੰ ਅਸਥਾਈ ਤੌਰ ਤੇ ਪੰਦਰਾਂ ਪ੍ਰਤੀਸ਼ਤ ਘਟਾ ਦੇਵੇਗੀ। ਇਹ ਕਟੌਤੀ ਇੱਕੀ ਜੂਨ ਤੋਂ ਪੰਦਰਾਂ ਜੁਲਾਈ ਤੱਕ ਰਹੇਗੀ। ਦਿੱਲੀ ਨੈਰੋਬੀ, ਅੰਮ੍ਰਿਤਸਰ ਲੰਡਨ ਤੇ ਗੋਆ ਲੰਡਨ ਅਤੇ ਸੇਵਾਵਾਂ ਪੰਦਰਾਂ ਜੁਲਾਈ ਤੱਕ ਮੁਅੱਤਲ ਰਹਿਣਗੀਆਂ। ਉੱਤਰੀ ਅਮਰੀਕਾ, ਯੂਰਪ, ਆਸਟ੍ਰੇਲੀਆ ਤੇ ਪੂਰਬ ਦੇ ਸ਼ਹਿਰਾਂ ਨੂੰ ਜੋੜਨ ਵਾਲੇ ਸੋਲਾਂ ਅੰਤਰਰਾਸ਼ਟਰੀ ਰੂਟਾਂ ਤੇ ਉਡਾਨਾਂ ਘਟਾ ਦਿੱਤੀਆਂ ਜਾਣਗੀਆਂ।